ਕੈਨੇਡਾ ਦੇ ਵਿੱਚ ਕੱਲ੍ਹ ਇਲੈਕਸ਼ਨ ਹੋਈ ਆ, ਉਹਦੇ ਵਿੱਚ ਲਿਬਰਲ ਪਾਰਟੀ ਜਿੱਤ ਗਈ ਆ, ਪਰ ਇਹਨਾਂ ਦੀ ਮਾਈਨੋਰਿਟੀ ਸਰਕਾਰ ਬਣ ਰਹੀ ਆ, ਮੈਜੋਰਿਟੀ ਇਹਨਾਂ ਨੂੰ ਨਹੀਂ ਮਿਲੀ। ਕੰਜ਼ਰਵੇਟਿਵ ਪਾਰਟੀ ਦੀਆਂ ਸੀਟਾਂ ਵੀ ਵਧੀਆਂ ਆ, ਪਰ ਉਹਨਾਂ ਦੇ ਜਿਹੜੇ ਲੀਡਰ ਨੇ ਉਹ ਚੋਣ ਹਾਰ ਗਏ ਨੇ। NDP ਦੀਆਂ ਸੀਟਾਂ ਘਟੀਆਂ ਆ, ਉਹਨਾਂ ਦੇ ਲੀਡਰ ਵੀ ਚੋਣ ਹਾਰ ਗਏ ਨੇ। ਗੱਲ ਸਿੱਧਾ ਸਿੱਧਾ ਇਹ ਆ ਕਿ ਕੈਨੇਡਾ ਦੀਆਂ ਚੋਣਾਂ ਦਾ ਅਮਰੀਕਾ ਦੇ ਨਾਲ ਕੀ ਸੰਬੰਧ ਜੁੜਦਾ, ਜਾਂ ਇਹਨਾਂ ਨਤੀਜਿਆਂ ਦਾ ਅਮਰੀਕਾ ਦੇ ਉੱਤੇ ਕੀ ਅਸਰ ਪਊਗਾ, ਜਾਂ ਅਮਰੀਕਾ ਦੇ ਵਿੱਚ ਪਹਿਲਾਂ ਆਏ ਨਤੀਜਿਆਂ ਦਾ ਕੈਨੇਡਾ ਦੀਆਂ ਚੋਣਾਂ ਦੇ ਉੱਤੇ ਕੀ ਅਸਰ ਪਿਆ। ਇਹ ਦੋਵੇਂ ਚੀਜ਼ਾਂ ਬਹੁਤ ਨੇੜਿਓਂ ਜੁੜਦੀਆਂ ਨੇ। ਪਹਿਲੀ ਗੱਲ ਤਾਂ ਕੈਨੇਡਾ ਦਾ ਜੇ ਇੱਕ ਪਾਸਿਓਂ ਦੇਖਿਆ ਜਾਵੇ ਤੇ ਇਹ ਇਕੋਨਮੀ ਐਡੀ ਛੋਟੀ ਹੈ ਅਮਰੀਕਾ ਦੀ ਇਕੋਨਮੀ ਸਾਹਮਣੇ, ਇਹਦਾ ਕੋਈ ਵੱਡਾ ਅਸਰ ਅਮਰੀਕਾ ਦੇ ਉੱਤੇ ਪੈਂਦਾ ਨਜ਼ਰ ਨਹੀਂ ਆ ਰਿਹਾ, ਚਾਹੇ ਇੱਥੇ ਕੰਜ਼ਰਵੇਟਿਵ ਜਿੱਤਦੇ ਤੇ ਚਾਹੇ ਇੱਥੇ ਲਿਬਰਲ ਜਿੱਤੇ ਆ। ਪਰ ਜਦੋਂ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਕਹਿੰਦੇ ਆ ਕਿ ਅਸੀਂ ਵਾਸ਼ਿੰਗਟਨ ਡੀਸੀ ਨਾਲੋਂ ਦੋ ਹਜ਼ਾਰ ਮੀਲ ਦੂਰ ਬੈਠੇ ਹਾਂ, ਸਾਡਾ ਉਹਨਾਂ ਨਾਲ ਬਹੁਤੀ ਬਣਦੀ ਨਹੀਂ, ਤੁਸੀਂ ਸਾਡੇ ਆਓ ਇੱਥੇ ਦੀ ਟੂਰਿਜ਼ਮ ਦੇ ਲਈ, ਇਕੋਨਮੀ ਦੇ ਲਈ, ਤੇ ਇਹਦਾ ਮਤਲਬ ਲੱਗਦਾ ਹੈ ਕਿ ਇਕੋਨਮੀ ਦੇ ਉੱਤੇ ਫਰਕ ਕੈਨੇਡਾ ਦੇ ਨਾਲ ਵੀ ਅਮਰੀਕਾ ਦੇ ਉੱਤੇ ਬਹੁਤ ਪੈਂਦਾ। ਜਿਹੜੀ ਲਿਬਰਲ ਦੀ ਜਿੱਤ ਹੋਈ ਹੈ ਇੱਥੇ, ਜਿਸ ਦਿਨ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਅਮਰੀਕਾ ਦੇ ਵਿੱਚ, ਉਸ ਦਿਨ ਸਮੀਕਰਨ ਇਹ ਸੀ ਕਿ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ, ਜਿਹੜੀ ਕਿ ਲਗਭਗ ਅਮਰੀਕਾ ਦੀ ਰਿਪਬਲਿਕਨ ਪਾਰਟੀ ਵਰਗੀ ਹੈ, ਇਹਨਾਂ ਦੇ ਵਿਚਾਰ ਲਗਭਗ ਨੇੜੇ ਤੇੜੇ ਆ ਇੱਕ ਦੂਜੇ ਦੇ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਅਮਰੀਕਾ ਦੀ ਡੈਮੋਕ੍ਰੈਟ ਪਾਰਟੀ ਕੈਨੇਡਾ ਦੀ ਲਿਬਰਲ ਪਾਰਟੀ ਦੇ ਨੇੜੇ ਤੇੜੇ ਵਿਚਾਰ ਰੱਖਦੀ ਆ। ਜਦੋਂ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਸੀ, ਉਦਣ ਇੱਥੇ ਕੰਜ਼ਰਵੇਟਿਵ ਪਾਰਟੀ ਨੂੰ ਦੋ ਸੌ ਦਸ ਸੀਟਾਂ ਆਉਂਦੀਆਂ ਸੀ, ਇੱਕ ਸੌ ਬਹੱਤਰ ਜਿੱਤਣ ਨੂੰ ਚਾਹੀਦੀਆਂ, ਦੋ ਸੌ ਦਸ। ਜਿਹੜੀ ਲਿਬਰਲ ਅੱਜ ਇੱਕ ਸੌ ਅਠਾਹਠ ਸੀਟਾਂ ਲੈ ਕੇ ਗਈ ਹੈ, ਇਹਨੂੰ ਸਿਰਫ ਪਚਵੰਜਾ ਸੀਟਾਂ ਮਿਲਦੀਆਂ ਸੀ। ਅਮਰੀਕਾ ਦੇ ਵਿੱਚ ਸੱਤਾ ਬਦਲ ਗਈ, ਜੋ ਬਾਈਡਨ ਚਲੇ ਗਏ, ਡੋਨਲਡ ਟਰੰਪ ਆ ਗਏ, ਤੇ ਡੋਨਲਡ ਟਰੰਪ ਦੇ ਆਉਣ ਦੇ ਨਾਲ ਹੀ ਖੇਡ ਕੈਨੇਡਾ ਦੇ ਵਿੱਚ ਵੀ ਬਦਲ ਗਈ। ਇਹ ਪਤਾ ਨਹੀਂ ਕਿੱਡਾ ਕੁ ਵੱਡਾ ਫੈਕਟਰ ਹੈਗਾ ਆ ਜਾਂ ਨਹੀਂ ਹੈਗਾ, ਪਰ ਮਾਹਰ ਇਸ ਗੱਲ ਨੂੰ ਬਹੁਤ ਨੇੜਿਓਂ ਮੰਨਦੇ ਆ। ਹੋਇਆ ਇਹ, ਅਮਰੀਕਾ ਦੇ ਵਿੱਚ ਡੋਨਲਡ ਟਰੰਪ ਨੇ ਆ ਕੇ ਟੈਰਿਫ ਲਾ ਦਿੱਤੇ, ਟੈਰਿਫ ਲਾ ਕੇ ਸਾਰੀ ਦੁਨੀਆ ਤੇ ਲਾ ਦਿੱਤੇ, ਹਲਚਲ ਮਚ ਕੇ ਇਮੀਗ੍ਰੈਂਟ ਭੇਜਣੇ ਸ਼ੁਰੂ ਕਰ ਦਿੱਤੇ। ਇੱਕ ਕਿਸਮ ਦਾ ਡਰ ਪੈਦਾ ਹੋ ਗਿਆ ਲੋਕਾਂ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਨੰਬਰ ਥੱਲੇ ਆਉਣੇ ਸ਼ੁਰੂ ਹੋ ਗਏ। ਭਾਵੇਂ ਇੱਧਰ ਲੀਡਰ ਜਸਟਿਨ ਟਰੂਡੋ ਵੀ ਬਦਲੇ, ਮਾਰਕ ਕਾਰਨੀ ਆ ਗਿਆ, ਹੋਰ ਵੀ ਫੈਕਟਰ ਸੀਗੇ, ਪਰ ਸਭ ਤੋਂ ਵੱਡਾ ਫੈਕਟਰ ਇੱਕ ਜਿਹੜਾ ਆ ਪੋਲੀਟੀਕਲ ਮਾਹਰ ਮੰਨਦੇ ਆ, ਉਹ ਇਹ ਸੀਗਾ ਕਿ ਇੱਧਰਲੇ ਪਾਸਿਓਂ ਫਰਕ ਜਿਹੜਾ ਆ ਉਹ ਵਧਣਾ ਸ਼ੁਰੂ ਹੋ ਗਿਆ, ਕੰਜ਼ਰਵੇਟਿਵ ਪਾਰਟੀ ਥੱਲੇ ਆਉਣ ਲੱਗ ਪਈ, ਲਿਬਰਲ ਉੱਪਰ ਜਾਣ ਲੱਗ ਪਏ। ਉਹਦਾ ਕਾਰਨ ਇਹ ਆ ਕਿ ਲੋਕਾਂ ਨੂੰ ਡਰ ਲੱਗਣ ਲੱਗ ਪਿਆ ਇਸ ਗੱਲ ਦਾ ਵੀ ਜੇ ਟਰੰਪ ਵਰਗੀ ਸੋਚ ਵਾਲੇ ਬੰਦੇ ਕੈਨੇਡਾ ਦੇ ਵਿੱਚ ਆ ਗਏ, ਨੁਕਸਾਨ ਵੱਧ ਹੋਊਗਾ, ਜਾਂ ਟਰੰਪ ਦੇ ਟੈਰਿਫ ਕਰਕੇ। ਜਦੋਂ ਟਰੰਪ, ਰਾਸ਼ਟਰਪਤੀ ਟਰੰਪ ਕੈਨੇਡਾ ਨੂੰ ਆਪਣੀ ਗੁਆਂਢੀ ਸਟੇਟ ਕਹਿੰਦਾ ਤਾਂ ਕੈਨੇਡਾ ਦਾ ਨੈਸ਼ਨਲਿਜ਼ਮ ਵੱਧਦਾ। ਨੈਸ਼ਨਲਿਜ਼ਮ ਮਤਲਬ ਇਹ ਆ ਲੋਕਾਂ ਨੂੰ ਗੁੱਸਾ ਲੱਗਦਾ ਕਿ ਸਾਨੂੰ ਸਾਡੇ ਦੇਸ਼ ਨੂੰ ਗਲਤ ਕਿਉਂ ਕਿਹਾ ਜਾ ਰਿਹਾ। ਉਹ ਜਿਹੜਾ ਗੁੱਸਾ ਸੀ ਲੋਕਾਂ ਦਾ, ਉਹ ਫਿਰ ਉਸ ਪਾਸੇ ਨਿਕਲਿਆ ਜਿਹੜੇ ਟਰੰਪ ਦੀ ਸੋਚ ਨਾਲ ਉਹਨਾਂ ਦੇ ਵਿਚਾਰਧਾਰਾ ਨਾਲ ਮਿਲਦੀ ਇੱਧਰ ਵਿਚਾਰਾਂ ਵਾਲੀ ਪਾਰਟੀ ਸੀ ਕੰਜ਼ਰਵੇਟਿਵ, ਲੋਕ ਉਹਦੇ ਉਲਟ ਹੋਣਾ ਸ਼ੁਰੂ ਹੋ ਗਏ। ਹਾਲਾਂਕਿ ਕੰਜ਼ਰਵੇਟਿਵ ਦੀਆਂ ਆਪਣੀਆਂ ਸੀਟਾਂ ਵਧੀਆਂ, ਪਰ ਜਿਹੜੀ ਉਹ ਦੋ ਸੌ ਸੀਟ ਉਧਰਲੇ ਪਾਸੇ ਦੱਸਦੇ ਸੀ ਉਹ ਘਟ ਗਈ। ਇਸ ਚੱਕਰ ਦੇ ਵਿੱਚ ਕੈਨੇਡਾ ਦੇ ਵਿੱਚ ਲਿਬਰਲ ਨੂੰ ਲੋਕਾਂ ਨੇ ਮੈਜੋਰਿਟੀ ਦੇ ਦਿੱਤੀ ਤੇ ਉਹ ਤਿਹੱਤਰ ਲੱਖ ਲੋਕਾਂ ਨੇ ਐਡਵਾਂਸ ਪੋਲ ਪਾਈ ਕੈਨੇਡਾ ਦੇ ਵਿੱਚ। ਜਦੋਂ ਕਿਸੇ ਥਾਂ ਦੇ ਉੱਤੇ ਵੱਧ ਵੋਟਾਂ ਲੋਕ ਪਾਉਣ ਨਿਕਲਦੇ ਆ ਤਾਂ ਆਮ ਤੌਰ ਦੇ ਉੱਤੇ ਸਰਕਾਰ ਦੇ ਵਿਰੋਧ 'ਚ ਨਿਕਲਦੇ ਆ। ਜੇਕਰ ਲੋਕ ਸਰਕਾਰ ਤੋਂ ਖੁਸ਼ ਆ, ਉਸੇ ਪਾਰਟੀ ਦੀ ਜਿਹਦੀ ਸਰਕਾਰ ਹੈਗੀ ਆ, ਅੱਗੇ ਵੀ ਉਹਨੇ ਜਿੱਤਣਾ ਹੋਵੇ ਉਦੋਂ ਵੋਟਾਂ ਘੱਟ ਪੈਂਦੀਆਂ। ਜੇ ਐਡਵਾਂਸ ਪੋਲਿੰਗ ਜ਼ਿਆਦਾ ਹੋ ਜਾਵੇ, ਲੋਕ ਵੱਧ ਚੜ੍ਹ ਕੇ ਵੋਟਾਂ ਪਾਉਣ, ਤੇ ਇਹਦਾ ਮਤਲਬ ਇਹ ਹੁੰਦਾ ਲੋਕ ਬਦਲਾਅ ਚਾਹੁੰਦੇ ਆ, ਲੋਕ ਚੇਂਜ ਕਰਨਾ ਚਾਹੁੰਦੇ ਆ। ਇੱਥੇ ਲੋਕਾਂ ਨੇ ਵੋਟਾਂ ਵੱਧ ਚੜ੍ਹ ਕੇ ਪਾਈਆਂ, ਪਰ ਉਹ ਬਦਲਾਅ ਨਹੀਂ ਸੀ ਚਾਹੁੰਦੇ। ਉਹ ਅਸਲ ਦੇ ਵਿੱਚ ਜਿਹੜਾ ਇੱਕ ਨੈਸ਼ਨਲਿਜ਼ਮ ਸੀ, ਜਿਹੜਾ ਰਾਸ਼ਟਰਵਾਦ ਦੀ ਭਾਵਨਾ ਸੀ ਲੋਕਾਂ ਦੇ ਵਿੱਚ, ਉਹ ਭਰੀ ਸੀ ਵੀ ਅਸੀਂ ਵੋਟ ਪਾਉਣੀ ਆ, ਕੈਨੇਡਾ ਨੂੰ ਬਚਾਉਣਾ ਹੈ, ਤੇ ਵੋਟ ਉਹਨਾਂ ਨੇ ਉਸ ਸੋਚ ਤੋਂ ਦੂਜੇ ਪਾਸੇ ਪਾਈ ਜਿਹੜੀ ਟਰੰਪ ਦੇ ਨਾਲ ਮਿਲਦੀ ਸੀ। ਰਾਸ਼ਟਰਪਤੀ ਟਰੰਪ ਦਾ ਆਉਣਾ, ਉਹਨਾਂ ਦਾ ਟੈਰਿਫ ਲਾਉਣਾ, ਉਹਨਾਂ ਦਾ ਕੈਨੇਡਾ ਨੂੰ ਇਕਵੰਜਵੀਂ ਸਟੇਟ ਕਹਿਣਾ ਔਰ ਇਲੈਕਸ਼ਨ ਵਾਲੇ ਦਿਨ ਕਿਹਾ ਉਹਨਾਂ ਨੇ, ਇਹ ਸਾਰੀਆਂ ਗੱਲਾਂ ਨੇ ਇੱਥੇ ਲਿਬਰਲ ਦੀ ਜਿੱਤ ਦੇ ਵਿੱਚ ਸਹਾਇਤਾ ਕੀਤੀ ਹੈ। ਸੋ ਜਿਹੜਾ ਇੱਕ ਐਂਟੀ ਟਰੰਪ ਐਂਗਰ ਸੀ, ਟਰੰਪ ਦੇ ਵਿਰੋਧ ਦਾ ਗੁੱਸਾ ਸੀ ਜਿਹੜਾ, ਹਾਲਾਂਕਿ ਜਿੱਦਣ ਟਰੰਪ ਅਮਰੀਕਾ ਵਿੱਚ ਜਿੱਤਦੇ ਆ ਲੋਕ ਜ਼ਿਆਦਾ ਉਹਨਾਂ ਦੇ ਹੱਕ 'ਚ ਸੀ, ਪਰ ਹੁਣ ਉਹ ਜਿਹੜੀ ਅਪਰੂਵਲ ਰੇਟ ਆ ਉਹ ਥੱਲੇ ਆ ਰਿਹਾ। ਦੂਜੀ ਗੱਲ, ਮਾਰਕ ਕਾਰਨੀ ਇੱਥੇ ਸਾਬਕਾ ਸੈਂਟਰਲ ਬੈਂਕ ਦੇ ਇਹ ਹੈਗੇ ਨੇ ਬੈਂਕਰ ਨੇ, ਸੈਂਟਰਲ ਬੈਂਕਰ ਨੇ, ਬੈਂਕ ਆਫ ਕੈਨੇਡਾ ਦੇ ਗਵਰਨਰ ਰਹੇ ਆ, ਬੈਂਕ ਆਫ ਇੰਗਲੈਂਡ ਦੇ ਉੱਧਰ ਗਵਰਨਰ ਰਹੇ ਆ, ਹੋਰ ਇੱਦਾਂ ਦੇ ਮਹੱਤਵਪੂਰਨ ਅਹੁਦਿਆਂ 'ਤੇ ਰਹੇ ਆ। ਲੋਕਾਂ ਨੂੰ ਇਹ ਲੱਗਿਆ ਵੀ ਇਹ ਇਕੋਨੋਮਿਸਟ ਨੇ, ਇਹ ਅਰਥ ਸ਼ਾਸਤਰੀ ਨੇ, ਇਹ ਆ ਟੈਰਿਫ ਵਾਲੇ ਰੌਲੇ ਗੋਲੇ ਨੂੰ ਕਿੰਨਾ ਟੈਕਸ ਲਾਉਣਾ, ਕਿਹ 'ਤੇ ਲਾਉਣਾ, ਕੀ ਕਰਨਾ, ਇਹਨੂੰ ਜ਼ਿਆਦਾ ਚੰਗੀ ਤਰ੍ਹਾਂ ਹੈਂਡਲ ਕਰ ਸਕਦੇ ਆ। ਉਹਦੇ ਵਿੱਚ ਫਿਰ ਅਮਰੀਕਾ ਜਿਹੜਾ ਵੱਡਾ ਰੋਲ ਪਲੇ ਕਰ ਰਿਹਾ, ਅਮਰੀਕਾ ਟੈਰਿਫ ਲਾ ਰਿਹਾ, ਉਹਦੇ ਤੋਂ ਬਚਣ ਦੇ ਲਈ ਲੋਕਾਂ ਨੂੰ ਜਿਹੜਾ ਰਾਹ ਲੱਭਦਾ ਉਹ ਮਾਰਕ ਕਾਰਨੀ ਲੱਭਦਾ ਤੇ ਲੋਕ ਇੱਧਰਲੇ ਪਾਸੇ ਚਲੇ ਜਾਂਦੇ ਆ। ਪੀਅਰ ਪੋਲੀਏਵ ਆਪਣੀ ਸੀਟ ਹਾਰ ਗਿਆ, ਜਿੱਦਾਂ ਮੈਂ ਪਹਿਲਾਂ ਦੱਸਿਆ, ਇਕਤਾਲੀ ਪਰਸੈਂਟ ਦੇ ਨੇੜੇ ਉਹਨਾਂ ਦਾ ਵੋਟ ਸ਼ੇਅਰ ਆ। ਇਲੈਕਸ਼ਨ ਨੇ ਬਹੁਤ ਕੈਨੇਡਾ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੱਸਿਆ, ਯੰਗ ਵੋਟਰਸ ਜਿਹੜੇ ਨੇ ਇਹਨਾਂ ਨੇ ਕੰਜ਼ਰਵੇਟਿਵ ਦੀ ਸਪੋਰਟ ਕਰਦੇ ਸੀ। ਸੋ ਇਸ ਵੇਲੇ ਇਹ ਅਠਾਰਾਂ ਪਰਸੈਂਟ ਤੋਂ ਛੇ ਪਰਸੈਂਟ ਦੇ ਉੱਤੇ NDP ਆ ਗਈ ਹੈ, ਥੱਲੇ ਚਲੇ ਗਏ। ਜਿਹੜੀਆਂ ਗ੍ਰੀਨ ਪਾਰਟੀ ਆ ਉਹ ਸੀਟ ਲੈ ਕੇ ਗਈ ਆ। ਇਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜਿਹੜੀਆਂ ਭਾਵੇਂ ਬਹੁਤ ਸਾਰੀਆਂ ਪਾਰਟੀਆਂ ਨੇ, ਪਰ ਮੁਕਾਬਲਾ ਦੋ ਪਾਰਟੀਆਂ ਦੇ ਵਿੱਚ ਹੀ ਸੀ ਤੇ ਦੋ ਪਾਰਟੀਆਂ ਨੂੰ ਜੇਕਰ ਅਮਰੀਕਾ ਦੀਆਂ ਪਾਰਟੀਆਂ ਨਾਲ ਮਿਲ ਕੇ ਦੇਖਿਆ ਜਾਵੇ ਤੇ ਇੱਕ ਰਿਪਬਲਿਕਨ ਸੀ ਜਾਣੀ ਕਿ ਕੰਜ਼ਰਵੇਟਿਵ ਸੀ, ਦੂਜੇ ਡੈਮੋਕ੍ਰੈਟ ਸੀ ਜਾਣੀ ਕਿ ਲਿਬਰਲ ਸੀ। ਲੋਕਾਂ ਨੇ ਟਰੰਪ ਦੇ ਵਿਰੋਧ ਕਰਨ ਦੇ ਲਈ ਇੱਕ ਫੈਕਟਰ, ਹਾਲਾਂਕਿ ਹੋਰ ਵੀ ਬਹੁਤ ਸਾਰੇ ਫੈਕਟਰ ਨੇ ਲਿਬਰਲ ਦੀ ਜਿੱਤ ਦੇ ਵਿੱਚ, ਪਰ ਇੱਕ ਫੈਕਟਰ ਇਹ ਮੰਨਿਆ ਜਾ ਰਿਹਾ ਕਿ ਇਹਨੇ ਇੱਕ ਵੱਡਾ ਰੋਲ ਪਲੇ ਕੀਤਾ। ਉਹ ਫੈਕਟਰ ਇਸ ਕਰਕੇ ਹੈ ਕਿ ਜਦੋਂ ਟਰੰਪ ਟੈਰਿਫ ਲਾਉਂਦੇ ਆ ਉਸੇ ਵੇਲੇ ਕੰਜ਼ਰਵੇਟਿਵ ਥੱਲੇ ਆਉਣਾ ਸ਼ੁਰੂ ਹੋ ਜਾਂਦੇ ਆ ਤੇ ਉਸੇ ਵੇਲੇ ਜਿਹੜੇ ਪੋਲਸ ਦੇ ਵਿੱਚ ਆ ਉਹ ਲਿਬਰਲ ਉੱਤੇ ਜਾਣਾ ਸ਼ੁਰੂ ਹੋ ਜਾਂਦੇ ਆ।